ਇੱਕ ਇਸ ਵੇਲੇ ਦੀ ਖਾਸ ਖਬਰ ਦੇ ਵੱਲ ਤੁਹਾਨੂੰ ਲੈ ਕੇ ਚੱਲਦੇ ਹਾਂ ਜੀ। ਹਸਪਤਾਲ ਅੱਗੇ ਫੁੱਟ-ਫੁੱਟ ਕੇ ਰੋਂਦੀ Dharmendra ਦੀ ਬੇਟੀ ਚੱਲਦੇ ਕੈਮਰੇ ਅੱਗੇ ਆ ਗਈ, ਐਸੀਆਂ ਗੱਲਾਂ ਸੁਣ ਕੇ ਤੁਹਾਡੇ ਵੀ ਹੋਸ਼ ਉੱਡ ਜਾਣਗੇ। ਸੋ ਆਖਰ Dharmendra ਦੀ ਬੇਟੀ ਨੇ ਕਿਹਾ, ਜਿਉਂਦਾ ਹੈ ਮੇਰਾ ਪਿਤਾ। ਲੋਕਾਂ ਦੇ ਵੱਲੋਂ ਸੋਸ਼ਲ ਮੀਡੀਆ ਤੇ ਇਹ ਖੂਬ ਪ੍ਰਚਾਰ ਕੀਤਾ ਗਿਆ, ਝੂਠਾ ਪ੍ਰਚਾਰ, ਕਿ ਅੱਜ ਉਨਾਨਵੇਂ ਸਾਲ ਦੀ ਉਮਰ ਦੇ ਵਿੱਚ Dharmendra ਇਸ ਦੁਨੀਆ ਨੂੰ ਅਲਵਿਦਾ ਆਖ ਗਏ ਨੇ, ਜਦਕਿ ਸੱਚਾਈ ਜਿਹੜੀ ਹੈ ਉਹ ਕੁਝ ਹੋਰ ਹੀ ਨਿਕਲੀ ਹੈ। ਤੁਹਾਨੂੰ ਦੱਸ ਦਈਏ ਕਿ ਆਖਰਕਾਰ Dharmendra ਦੇ ਅਕਾਲ ਚਲਾਣੇ ਦੀ ਖਬਰ ਜਿਹੜੀ ਹੈ ਬਿਲਕੁਲ ਝੂਠੀ ਰਹੀ ਹੈ। ਸੋ ਆਖਰਕਾਰ ਕਿਤੇ ਨਾ ਕਿਤੇ ਇਹ ਖਬਰ ਜਿਹੜੀ ਹੈ ਬਹੁਤ ਹੀ ਜ਼ਿਆਦਾ ਸੋਸ਼ਲ ਮੀਡੀਆ ਤੇ ਵਾਇਰਲ ਵੀ ਹੋਈ ਹੈ। ਜਿੱਥੇ ਇੱਕ ਪਾਸੇ ਬਾਲੀਵੁੱਡ ਅਦਾਕਾਰ Dharmendra ਦੀ ਮੌਤ ਦੀ ਖਬਰ ਜਿਹੜੀ ਹੈ ਜੰਗਲ ਦੀ ਅੱਗ ਵਾਂਗ ਫੈਲ ਗਈ ਸੀ, ਉੱਥੇ ਹੀ ਬਾਲੀਵੁੱਡ ਅਦਾਕਾਰ Dharmendra ਦੀ ਧੀ ਈਸ਼ਾ ਦਿਓਲ ਦੀ ਇੱਕ ਪੋਸਟ ਨੇ ਸਭ ਨੂੰ ਹੈਰਾਨ ਕਰ ਦਿੱਤਾ ਹੈ। ਈਸ਼ਾ ਨੇ ਆਪਣੀ ਸਾਂਝੀ ਪੋਸਟ ਦੇ ਵਿੱਚ ਜੋ ਕੁਝ ਲਿਖਿਆ ਹੈ ਉਸ ਦੇ ਬਾਰੇ ਤੁਹਾਨੂੰ ਜ਼ਰੂਰ ਦੱਸਾਂਗੇ। ਮੀਡੀਆ ਬਹੁਤ ਜ਼ਿਆਦਾ ਸਰਗਰਮ ਜਾਪਦਾ ਹੈ ਅਤੇ ਝੂਠੀਆਂ ਖਬਰਾਂ ਫੈਲਾ ਰਿਹਾ ਹੈ। ਮੇਰੇ ਪਿਤਾ ਜੀ ਸਥਿਰ ਨੇ, ਠੀਕ ਹੋ ਰਹੇ ਨੇ। ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਕਿ ਸਾਡੇ ਪਰਿਵਾਰ ਦੀ ਨਿੱਜਤਾ ਨੂੰ ਯਕੀਨੀ ਬਣਾਇਆ ਜਾਵੇ। ਮੇਰੇ ਪਿਤਾ ਜੀ ਦੀ ਜਲਦੀ ਸਿਹਤਯਾਬੀ ਲਈ ਜਿਹੜੀ ਹੈ ਅਰਦਾਸ ਕੀਤੀ ਜਾਵੇ। ਸੋ ਆਖਰ ਈਸ਼ਾ ਦਿਓਲ ਨੇ ਲੋਕਾਂ ਨੂੰ ਜਿਹੜੀ ਹੈ ਨਸੀਹਤ ਦਿੱਤੀ ਹੈ, ਉਹਨਾਂ ਲੋਕਾਂ ਦੇ ਮੂੰਹ ਤੇ ਚਪੇੜ ਮਾਰੀ ਹੈ ਜਿਹੜੇ ਲੋਕਾਂ ਨੇ ਸੋਸ਼ਲ ਮੀਡੀਆ ਤੇ ਖਬਰ ਫੈਲਾਈ ਕਿ Dharmendra ਹੁਣ ਇਸ ਦੁਨੀਆ ਦੇ ਵਿੱਚ ਨਹੀਂ ਰਹੇ ਨੇ। ਹੇਮਾ ਮਾਲਿਨੀ ਨੇ ਆਪਣੇ ਸਟਾਰ ਪਤੀ Dharmendra ਦੀ ਮੌਤ ਦੀਆਂ ਝੂਠੀਆਂ ਖਬਰਾਂ ਦਾ ਜਵਾਬ ਦਿੰਦੇ ਹੋਏ ਆਪਣੇ ਐਕਸ ਹੈਂਡਲ ਤੇ ਲਿਖਿਆ ਕਿ ਜੋ ਹੋ ਰਿਹਾ ਹੈ ਉਹ ਮੁਆਫ ਕਰਨ ਯੋਗ ਤਾਂ ਨਹੀਂ ਹੈ, ਪਰ ਜ਼ਿੰਮੇਵਾਰ ਚੈਨਲ ਇੱਕ ਅਜਿਹੇ ਆਦਮੀ ਬਾਰੇ ਝੂਠੀਆਂ ਖਬਰਾਂ ਕਿਵੇਂ ਲਾ ਸਕਦੇ ਨੇ ਜੋ ਇਲਾਜ ਕਰਵਾ ਰਿਹਾ ਹੈ ਅਤੇ ਠੀਕ ਹੋ ਰਿਹਾ ਹੈ। ਇਹ ਬਹੁਤ ਹੀ ਨਿਰਾਦਰਜਨਕ ਅਤੇ ਗੈਰ ਜ਼ਿੰਮੇਵਾਰਾਨਾ ਜਿਹੜਾ ਹੈ ਕੰਟੈਂਟ ਜਾਪਦਾ ਹੈ। ਕਿਰਪਾ ਕਰਕੇ ਪਰਿਵਾਰ ਅਤੇ ਉਹਨਾਂ ਦੀ ਨਿੱਜਤਾ ਦਾ ਸਤਿਕਾਰ ਕੀਤਾ ਜਾਵੇ। ਸੋ ਆਖਰ ਮੇਰੇ ਪਤੀ ਬਾਰੇ ਅਜਿਹੀਆਂ ਅਫਵਾਹਾਂ ਨਾ ਫੈਲਾਈਆਂ ਜਾਣ। ਉਲੇਖਯੋਗ ਕਿ ਇਸ ਮਹੀਨੇ ਦੇ ਸ਼ੁਰੂ ਦੇ ਵਿੱਚ ਇੱਕ ਨਵੰਬਰ ਨੂੰ ਉਹਨਾਂ ਦੇ ਹਸਪਤਾਲ ਵਿੱਚ ਭਰਤੀ ਹੋਣ ਦੀਆਂ ਖਬਰਾਂ ਸਾਹਮਣੇ ਆਈਆਂ ਤੇ ਸੋਮਵਾਰ ਦਸ ਨਵੰਬਰ ਨੂੰ Dharmendra ਨੂੰ ਸਾਹ ਲੈਣ ਦੇ ਵਿੱਚ ਦਿੱਕਤ ਪਰੇਸ਼ਾਨੀ ਆਈ ਸੀ, ਹਸਪਤਾਲ ਨੂੰ ਹਸਪਤਾਲ ਲਿਜਾਂਦਾ ਗਿਆ ਸੀ। ਉਹਨਾਂ ਦੀ ਸਿਹਤ ਵਿਗੜਨ ਦੀਆਂ ਖਬਰਾਂ ਦੁਬਾਰਾ ਸਾਹਮਣੇ ਆਈਆਂ ਨੇ। ਹਿੰਦੀ ਸਿਨੇਮਾ ਦੇ ਵਿੱਚ ਸਭ ਤੋਂ ਹਿੱਟ ਫਿਲਮਾਂ ਤੇ ਅਭਿਨੈ ਕਰਨ ਦਾ ਰਿਕਾਰਡ Dharmendra ਦੇ ਨਾਮ ਹੈ। ਉਸ ਨੂੰ ਦੋ ਹਜ਼ਾਰ ਬਾਰਾਂ ਦੇ ਵਿੱਚ ਪਦਮ ਭੂਸ਼ਣ ਦੇ ਨਾਲ ਸਨਮਾਨਿਤ ਕੀਤਾ ਗਿਆ ਸੀ। Dharmendra ਨੇ ਉੱਨੀ ਸੌ ਸੱਠ ਦੇ ਵਿੱਚ ਦਿਲ ਵੀ ਤੇਰਾ ਹਮ ਵੀ ਤੇਰੇ ਨਾਲ ਆਪਣੀ ਸ਼ੁਰੂਆਤ ਕੀਤੀ। ਉਹਨੇ ਪਹਿਲੀ ਵਾਰ ਉੱਨੀ ਸੌ ਸੱਠ ਦੇ ਦਹਾਕੇ ਦੇ ਅੱਧ ਵਿੱਚ ਫੂਲ ਔਰ ਪੱਥਰ ਅਤੇ ਆਏ ਦਿਨ ਬਹਾਰ ਵਰਗੀਆਂ ਫਿਲਮਾਂ ਦੇ ਨਾਲ ਪ੍ਰਸਿੱਧੀ ਹਾਸਲ ਕੀਤੀ। Dharmendra ਇੱਕ ਬਹੁਤ ਹੀ ਵਧੀਆ ਹੋਣਹਾਰ ਤੇ ਇੱਕ ਵੱਡੇ ਪਰਦੇ ਦੇ ਮਹਾਨ ਅਭਿਨੇਤਾ ਨੇ। ਪਰ ਆਖਰਕਾਰ ਤੁਹਾਨੂੰ ਦੱਸ ਦਈਏ ਕਿ ਈਸ਼ਾ ਦਿਓਲ ਨੇ ਉਹਨਾਂ ਲੋਕਾਂ ਨੂੰ ਚੰਗੀ ਝਾੜ ਪਾਈ। ਸੋ ਆਖਰ ਵੱਡੇ ਵੱਡੇ ਚੈਨਲਾਂ ਨੂੰ ਜਿਨ੍ਹਾਂ ਦੇ ਮਿਲੀਅਨ ਦੇ ਵਿੱਚ ਵਿਊਜ਼ ਨੇ ਜਾਂ ਫਿਰ ਫੋਲੋਅਰਸ ਨੇ, ਉਹਨਾਂ ਲੋਕਾਂ ਨੂੰ ਚੰਗੀ ਤਰ੍ਹਾਂ ਝਾੜ ਬਾਕੀ ਕੀਤੀ, ਜਿਹਨੇ ਕਿ ਕਾਫੀ ਵੱਡੇ ਗਿਣਤੀ ਦੇ ਵਿੱਚ ਜਿਹੜੇ ਨੇ ਆਪਣੇ ਸਬਸਕ੍ਰਾਈਬਰ ਲੈ ਕੇ ਬੈਠੇ ਨੇ। ਉਹਨਾਂ ਨੇ ਵੀ ਖਬਰਾਂ ਜਿਹੜੀਆਂ ਚਲਾ ਦਿੱਤੀਆਂ ਕਿ Dharmendra ਇਸ ਦੁਨੀਆ ਦੇ ਵਿੱਚ ਨਹੀਂ ਰਹੇ ਨੇ। ਜਿਵੇਂ ਕਿ ਹੇਮਾ ਮਾਲਿਨੀ ਨੇ ਗੱਲ ਸਪਸ਼ਟ ਕੀਤੀ ਹੈ ਕਿ ਆਖਰ ਕੁਝ ਲੋਕਾਂ ਨੂੰ ਜਿਹੜਾ ਹੈ ਇੱਦਾਂ ਜਾਪਦਾ ਹੈ ਕਿ ਸ਼ਾਇਦ ਕੋਈ ਗਲਤਫਹਿਮੀ ਹੋਈ ਹੈ, ਸੋ ਆਪਣਾ ਕੰਟੈਂਟ ਚਲਾਉਣ ਦੇ ਲਈ ਉਹ ਇਸ ਇੱਕ ਨਿਰਾਦਰਜਨਕ ਖਬਰ ਜਿਹੜੀ ਹੈ ਉਹਨਾਂ ਨੇ ਚਲਾਈ ਹੈ, ਸਾਡੇ ਪਰਿਵਾਰ ਦਾ ਉਹਨਾਂ ਨੇ ਅਪਮਾਨ ਕੀਤਾ ਹੈ। ਸੋ ਆਖਰ Dharmendra ਜੀ ਜੋ ਕਿ ਇੱਕ ਸਟਾਰ ਨੇ, ਉਹਨਾਂ ਦੇ ਬਾਰੇ ਇਦਾਂ ਦੀ ਖਬਰ ਫੈਲਾ ਦੇਣੀ, ਸੋ ਆਖਰ ਜਿਹੜੇ ਕਿ ਸਹੀ ਸਲਾਮਤ ਨੇ, ਝੂਠੀ ਖਬਰ ਨੂੰ ਚਲਾ ਕੇ ਉਹਨਾਂ ਲੋਕਾਂ ਨੇ ਆਪਣੀ ਮੱਤ ਦਾ ਜਿਹੜਾ ਹੈ ਵਿਖਾਵਾ ਕਰ ਦਿੱਤਾ ਹੈ। ਤੁਹਾਨੂੰ ਦੱਸ ਦਈਏ ਕਿ ਆਖਰਕਾਰ ਬਿਨਾਂ ਕਿਸੇ ਸੋਚੇ ਸਮਝੇ ਜਾਂ ਫਿਰ ਬਿਨਾਂ ਕਿਸੇ ਸੱਚਾਈ ਦੇ ਘੋਖ ਪੜਤਾਲ ਕੀਤਿਆਂ ਚਲਾਈਆਂ ਗਈਆਂ ਖਬਰਾਂ ਦਾ ਨਤੀਜਾ ਬਹੁਤ ਹੀ ਖਤਰਨਾਕ ਹੋ ਸਕਦਾ ਹੈ, ਜੋ ਕਿ ਅੱਜ ਆਪਾਂ ਦੇਖ ਹੀ ਚੁੱਕੇ ਹਾਂ। ਸੋਸ਼ਲ ਮੀਡੀਆ ਤੇ ਖਬਰਾਂ ਫੈਲਾਈਆਂ ਗਈਆਂ ਕਿ Dharmendra ਜੀ ਇਸ ਦੁਨੀਆ ਦੇ ਵਿੱਚ ਨਹੀਂ ਰਹੇ ਨੇ, ਪਰ ਜਦ ਕਿ ਉਹ ਠੀਕ ਠਾਕ ਨੇ, ਹਸਪਤਾਲ ਦੇ ਵਿੱਚ ਜ਼ੇਰੇ ਇਲਾਜ ਨੇ। ਸੋ ਪਰਿਵਾਰ ਨੇ ਇਸ ਗੱਲ ਦੀ ਪੂਰੀ ਪੁਸ਼ਟੀ ਕੀਤੀ ਹੈ। ਸੋ ਆਖਰ ਪਰਿਵਾਰ ਨੇ ਇਸ ਗੱਲ ਦੀ ਪੁਸ਼ਟੀ ਕਰ ਦਿੱਤੀ। ਜੇਕਰ ਪਰਿਵਾਰ ਇਸ ਚੀਜ਼ ਦੀ ਪੁਸ਼ਟੀ ਨਾ ਕੀ ਕਰਦਾ ਤਾਂ ਸਾਡੇ ਲੋਕਾਂ ਨੇ ਤੇ ਮੋਹਰ ਲਗਾ ਹੀ ਦਿੱਤੀ ਸੀ ਕਿ Dharmendra ਇਸ ਦੁਨੀਆ ਨੂੰ ਛੱਡ ਕੇ ਜਾ ਚੁੱਕੇ ਨੇ। ਪਰ ਫਿਲਹਾਲ ਪਰਿਵਾਰ ਨੇ ਮੌਕਾ ਹੀ ਸੰਭਾਲਦੇ ਹੋਏ ਆਪਣੀ ਸਪਸ਼ਟੀਕਰਨ ਦੇ ਕੇ ਉਹਨਾਂ ਲੋਕਾਂ ਨੂੰ ਕਰਾਰੀ ਚਪੇੜ ਦੇ ਦਿੱਤੀ ਹੈ, ਜਿਨ੍ਹਾਂ ਨੇ ਝੂਠੀਆਂ ਖਬਰਾਂ ਨੂੰ ਸੋਸ਼ਲ ਮੀਡੀਆ ਤੇ ਫੈਲਾ ਕੇ ਆਪਣੇ ਆਪਣਾ ਫਾਇਦਾ ਖੱਟਣ ਦੀ ਸੋਚਿਆ। ਸੋ ਮਿਲਦੇ ਹਾਂ ਜੀ ਨਵੀਂ ਅਪਡੇਟ ਦੇ ਨਾਲ, ਤਦ ਤੱਕ ਲਈ ਧੰਨਵਾਦ।